ਜਲੰਧਰ ਦੇ ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਤਿੰਨ ਔਰਤਾਂ ਅਤੇ ਇੱਕ ਆਦਮੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਗਿਰੋਹ ਹਨੀ ਟਰੈਪ ਰਾਹੀਂ ਲੋਕਾਂ ਤੋਂ ਪੈਸੇ ਵਸੂਲ ਕਰ ਰਿਹਾ। ਇਸ ਗਿਰੋਹ ਦੀਆਂ ਔਰਤਾਂ ਲੋਕਾਂ ਨੂੰ ਹੋਟਲ ਦੇ ਕਮਰਿਆਂ ਵਿੱਚ ਬੁਲਾ ਕੇ ਛੇੜਛਾੜ ਦੇ ਇਲਜ਼ਾਮ ਲਗਾਉਂਦੀਆਂ ਸਨ ਅਤੇ ਇਹਨਾਂ ਦੇ ਨਾਲ ਦੋ ਵਿਅਕਤੀ ਵੀ ਜੁੜੇ ਹੋਏ ਸਨ। ਉਹ ਲੋਕ ਉਸ ਵਿਅਕਤੀ ਦੀ ਵੀਡੀਓ ਬਣਾ ਲੈਂਦੇ ਸਨ। ਆਪਣੀ ਇੱਜ਼ਤ ਬਚਾਉਣ ਲਈ ਵਿਅਕਤੀ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਦਾ ਮੂੰਹ ਬੰਦ ਕਰਵਾਉਂਦਾ ਸੀ। ਜਦੋਂ ਰਾਮਾ ਮੰਡੀ ਪੁਲਿਸ ਨੂੰ ਅਜਿਹੇ ਮਾਮਲੇ ਦੀ ਸ਼ਿਕਾਇਤ ਮਿਲੀ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਅਤੇ ਜਲੰਧਰ ਦੇ ਨੰਗਲ ਸ਼ਾਮਾ ਚੌਂਕ ਕੋਲ ਜਾਲ ਵਿਛਾ ਕੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ।
ਇਸ ਸ਼ਹਿਰ ਦੇ ਵਿੱਚ ਜਿਹੜਾ ਇਹ ਇਹ ਲੋਕੀ ਜਿਹੜੇ ਹੈਗੇ ਮਾੜੇ ਕੰਮ ਕਰਦੇ ਹੈਗੇ ਨੇ, ਗੈਰ ਕਾਨੂੰਨੀ ਕੰਮ ਕਰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਇੱਕ ਸੈਂਟਰਲ ਸਬ ਵਿੱਚ ਅਸੀਂ ਇੱਕ ਮੁਹਿੰਮ ਅ, ਚਲਾਈ ਸੀ, ਜੋ ਇਸੇ ਹੀ ਮੁਹਿੰਮ ਦੇ ਤਹਿਤ ਐਸਐਚਓ ਰਾਮਾ ਮੰਡੀ ਨੂੰ ਮਿਤੀ ਨੌਂ ਦੋ ਚੌਵੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਇਹ ਚਾਰ ਅ, ਪੰਜ ਵਿਅਕਤੀ ਟੋਟਲ ਹੈਗੇ, ਪੰਜ ਇਹ ਹੈਗੇ ਨੇ, ਜਿਨ੍ਹਾਂ ਦੇ ਵਿੱਚ ਦੋ ਮੇਲਸ ਹੈਗੇ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਧਰਮਿੰਦਰ ਤੇ ਰਿਸ਼ਭ, ਔਰ ਤਿੰਨ ਇਹ ਫੀਮੇਲਸ ਹੈਗੀਆਂ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਮੋਹਣੀ, ਪ੍ਰੀਤ ਕੌਰ ਤੇ ਅਮਨਦੀਪ। ਉਹ ਇਹ ਪੰਜੋ ਜਾਣੇ ਜਿਹੜੇ ਹੈਗੇ ਨੇ, ਇਹ ਰਲ ਕੇ ਇੱਕ ਗੈਂਗ ਚਲਾਉਂਦੇ ਨੇ, ਇੱਕ ਕ੍ਰਿਮੀਨਲ ਗੈਂਗ ਆ, ਜਿਹੜਾ ਕਿ ਇਹ ਲੜਕੀਆਂ ਨੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਲਵ ਅਫੇਅਰਸ ਦਾ ਝਾਂਸਾ ਦੇ ਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲੈ ਜਾਂਦੀਆਂ ਨੇ। ਤੋਂ ਉੱਥੇ ਲਿਜਾ ਕੇ ਉਸ ਲੜਕ ਉਸ ਭੋਲੇ ਭਾਲੇ ਆਦਮੀ ਦੇ ਨਾਲ ਇਹ ਅ, ਛੇੜਛਾੜ ਦਾ ਜਿਹੜਾ ਹੈਗਾ ਵਾ ਆਰੋਪ ਲਾਉਂਦੀਆਂ ਨੇ ਤੇ ਇੱਕ ਵੀਡੀਓ ਬਣਾਉਂਦੀਆਂ ਨੇ। ਤੋਂ ਜਿਹੜੇ ਇਹਨਾਂ ਦੇ ਦੂਸਰੇ ਸਾਥੀ ਹੈਗੇ ਨੇ, ਜਿਹੜੇ ਕਿ ਮੇਲ ਸਾਥੀ ਨੇ ਧਰਮਿੰਦਰ ਤੇ ਰਿਸ਼ਭ, ਇਹਨਾਂ ਨੂੰ ਇਹ ਉਸ ਜਗ੍ਹਾ ਦੀ ਇੱਕ ਲੋਕੇਸ਼ਨ ਭੇਜ ਕੇ ਉਸ ਮੌਕੇ ਤੇ ਬੁਲਾਉਂਦੇ ਨੇ। ਤੋਂ ਬਾਅਦ ਦੇ ਵਿੱਚ ਜਦੋਂ ਉਹ ਆ ਜਾਂਦੇ ਨੇ ਤਾਂ ਫਿਰ ਇਹ ਇਕੱਠੇ ਹੋ ਕੇ ਉਹ ਉਹ ਵਿਅਕਤੀ ਦੇ ਉੱਤੇ ਆਰੋਪ ਲਾਉਂਦੇ ਨੇ ਕਿ ਇਸ ਵਿਅਕਤੀ ਨੇ ਸਾਡੇ ਨਾਲ ਛੇੜਛਾੜ ਕੀਤੀ ਆ, ਤੇ ਉਸ ਬੱ- ਉਸ ਵਿਅਕਤੀ ਨੂੰ ਉਹਦੀ ਇੱਜ਼ਤ ਦਾ ਅ, ਖਤਰਾ ਪਾ ਕੇ ਕਿ ਇਸ ਚੀਜ਼ ਨੂੰ ਅਸੀਂ ਵੀਡੀਓ ਨੂੰ ਜਿਹੜੀ ਬਲੈਕਮੇਲਿੰਗ ਕਰਾਂਗੇ, ਤੋਂ ਡਰ ਦੇ ਵਿੱਚ ਪਾ ਕੇ ਜ਼ੋਰ ਜ਼ਬਰਦਸਤੀ ਉਹਦੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਵਸੂਲੀ ਵਸੂਲੀ ਕਰਦੇ ਆ, ਜਿਹੜੀ ਕਿ ਐਕਸਟੋਰਸ਼ਨ ਜਿਹੜੀ ਇੱਕ ਕਿਸਮ ਹੈਗੀ ਆ। ਤੋਂ ਜਿਹੜੇ ਇਸ ਗੈਂਗ ਨੂੰ ਅਸੀਂ ਇਹ ਕਾਬੂ ਕੀਤਾ ਹੈਗਾ ਵਾ, ਤੋਂ ਜਿਹਦੇ ਵਿੱਚ ਅਸੀਂ ਫਿਲਹਾਲ ਇਹਦੇ ਵਿੱਚ ਚਾਰ ਜਿਹੜੇ ਹੈਗੇ ਨੇ, ਤਿੰਨ ਲੜਕੀਆਂ ਮੋਨੀ, ਪ੍ਰੀਤ ਤੇ ਅਮਨਦੀਪ ਕੌਰ, ਅਤੇ ਜਿਹੜਾ ਚੌਥਾ ਦੋਸ਼ੀ ਹੈਗਾ ਵਾ ਰਿਸ਼ਭ, ਉਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ। ਜਿਹੜਾ ਪੰਜਵਾਂ ਦੋਸ਼ੀ ਹੈਗਾ ਉਹਦੀ ਗ੍ਰਿਫਤਾਰੀ ਵਾਸਤੇ ਜਿਹੜਾ ਹੈਗਾ ਵਾ ਇਹ ਅਹ, ਜਿਹੜੀ ਹੈਗੀ ਆ ਛਾਪੇਮਾਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬੇਸਿਕਲੀ ਜਿਹੜੇ ਹੈਗੇ ਨੇ ਸਾਰੇ ਦੇ ਸਾਰੇ ਹੀ ਇਹ ਜਲੰਧਰ ਸ਼ਹਿਰ ਦੇ ਅਲੱਗ-ਅਲੱਗ ਮੁਹੱਲਿਆਂ ਦੇ ਰਹਿਣ ਵਾਲੇ ਹੈਗੇ ਨੇ। ਤੋਂ ਜਿਹੜਾ ਇਹਨਾਂ ਦੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਹੈਗੀ ਹੈ ਕਿ ਇਹਨਾਂ ਨੇ ਇਸ ਤਰ੍ਹਾਂ ਦੀਆਂ ਫਿਲਹਾਲ ਸ਼ਹਿਰ ਦੇ ਵਿੱਚ ਕੋਈ ਚਾਰ ਵਾਰਦਾਤਾਂ ਕੀਤੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਫਿਲਹਾਲ ਇਹ ਦੋ ਵਿਅਕਤੀਆਂ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਅਹ, ਧੱਕੇਸ਼ਾਹੀ ਕੀਤੀ ਹੈ ਜਾਂ ਬਲੈਕਮੇਲਿੰਗ ਕੀਤੀ ਹੈਗੀ ਹੈ ਲਵ ਅਫੇਅਰਸ ਦਾ ਜਿਹੜਾ ਝਾਂਸਾ ਦੇ ਕੇ, ਉਹਨਾਂ ਨੂੰ ਅਸੀਂ ਇਹਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਾਈ ਹੈਗੀ।